ਫਰੀਦਾ ਪਿਛਲ ਰਾਤ ਨਾ ਜਾਗਿਓ ਏ, ਜਵਿੰਦਰੋ ਮੋਇਓ ਏ।
ਧਰਮ ਬਰਸਾਏ।
ਜੇ ਤੈਂ ਰੱਬ ਵਿਸਾਰਿਆ,
ਜੇ ਤਾਂ ਰੱਬ ਵਿਸਾਰਿਆ ਤਾਂ ਰੱਬ ਨਾ ਵਿਸਾਰਿਓ ਏ।
ਰੱਬ ਨੇ ਤੈਨੂੰ ਨਹੀਂ ਵਿਸਾਰਿਆ, ਤੈਂ ਰੱਬ ਨੂੰ ਭਾਵੇਂ ਵਿਸਾਰਿਆ ਹੋਵੇ। ਪਿਛਲ ਰਾਤ ਨ ਜਾਗਿਓ,
ਜਵਿੰਦਰੋ ਮੋਇਓ ਏ।
ਜਦੋਂ ਅਖੀਰ ਤੱਕ ਵੀ ਨਹੀਂ ਜਾਗਿਆ ਨਾ, ਜ਼ਿੰਦਗੀ ਦੇ ਅੰਤ ਤੱਕ ਵੀ ਜੇ ਨਹੀਂ ਜਾਗਿਆ ਤੂੰ, ਬੁਢੇਪਾ ਹੁੰਦਾ ਤੱਕ ਵੀ ਜੇ ਤੇਰੀ ਅੱਖ ਨਹੀਂ ਖੁੱਲੀ ਵੀ ਮੈਂ ਕੀ ਕਰਨ ਆਇਆ ਸੀ, ਕੀ ਕਰਦਾ ਰਿਹਾ, ਉਹੀ ਕੁਝ ਉਹੀ ਜਿਹੀ ਬੁੱਧ ਰਹੀ ਜਿਹੀ ਜੀ ਪਹਿਲਾਂ ਸੀ, ਫੇਰ ਸਮਝ ਲਓ ਜਿਉਂਦਾ ਹੀ ਮਰਿਆ ਹੋਇਆ ਤੂੰ। ਅੜੇ ਸਾਹ ਆਉਂਦੇ ਨੇ ਨਾ, ਬਸ ਐਵੇਂ ਸਾਹ ਹੀ ਆਉਂਦੇ ਨੇ। ਇਹ ਤਾਂ ਐਂ ਵੀ ਫਾਂਸੀ ਲੱਗੀ ਹੋਈ ਹੈ, ਟਾਈਮ ਪੂਰਾ ਕਰ। ਬਹੁਤੇ ਹੀ ਕਹਿੰਦੇ ਨੇ ਟਾਈਮ ਪੂਰਾ ਕਰ ਰਹੇ, ਕਹਿੰਦੇ ਹੀ ਨੇ ਲੋਕ। ਕਹਿੰਦੇ ਕੀ ਹੈ? ਕਹਿੰਦੇ ਟਾਈਮ ਪਾਸ ਕਰਦੇ ਆ।
Time pass.
ਜਿਹੜੇ ਆਪੇ ਮਰਦੇ ਨੇ ਟਾਈਮ ਪਾਸ ਕਰਦੇ ਆ, ਜਿਉਂਦੇ ਮਰੇ ਹੀ ਨੇ, ਹੋਰ ਕੀ ਆ।
ਕਾਲੇ ਉੱਭੇ ਜੰਤ ਲੈ ਸਾਰਾ
ਉਹ ਨਿਰਾਸੇ ਨੇ, ਨਿਰਾਸੇ। ਜਿਹੜਾ ਨਿਰਾਸਾ ਉਹ ਮਰਿਆ ਹੋਇਆ ਹੀ ਹੈ, ਜਿਹੜਾ ਆਸਾ ਉਹ ਜਿਉਂਦਾ ਹੈ।
ਜੀਵੇ ਆਸਾ ਮਰੇ ਨਿਰਾਸਾ।
ਮਰੇ ਨਿਰਾਸ਼ਾ।
ਜਿਵੇਂ ਆਸਾ ਮਰੇ ਨਿਰਾਸਾ। ਕਹੇ ਰਵਿਦਾਸ ਆਸ ਲੱਗ ਆਸ ਹੈ ਨਾ ਉੱਥੇ।
ਆਸ ਲੱਗ ਜੀਵਾਂ, ਆਸ ਲੱਗ ਜੀਵਾਂ,
ਜਿਹਨੂੰ ਆਸ ਹੈ ਉਹ ਜਿਉਂਦਾ, ਰਵਿਦਾਸ ਨਿਰਾਸਾ ਨਹੀਂ ਹੈ। ਕਹੇ ਰਵਿਦਾਸ ਆਸ,
ਆਸ ਲੱਗ ਜੀਵਾਂ।
ਆਸ ਲਗ ਜੀਵਨ
ਆਸ ਹੈ ਤਾਂ ਜੀਵਨ ਹੈ। ਜਿਹਨੂੰ ਆਸ ਹੈ ਕੋਈ ਨਹੀਂ, ਉਹਦਾ ਜੀਵਨ ਕਾਹਦਾ, ਉਹਦਾ ਮਰਿਆ ਹੋਇਆ ਹੀ ਹੈ,
ਮਰੇ ਨਿਰਾਸਾ।
ਉਹਦਾ ਦਿਲ ਤਾਂ ਟੁੱਟਿਆ ਹੋਇਆ। ਹਾਂਜੀ,
ਜੇ ਤੈਂ ਰੱਬ ਵਿਸਾਰਿਆ ਤਾਂ ਰੱਬ ਨਾ ਵਿਸਾਰਿਓ ਏ।
ਉਹ ਭਾਈ ਰੱਬ ਨੂੰ ਚਾਹੇ ਤੈਂ ਵਿਸਾਰਿਆ ਹੋਇਆ, ਉਹਨੇ ਤੈਨੂੰ ਕੋਈ ਨਹੀਂ ਵਿਸਾਰਿਆ। ਤੈਨੂੰ ਦੋ ਰੋਲ ਤੇਰੇ ਵੱਲ ਉਹੋ ਜਿਹਾ ਹੀ ਧਿਆਨ ਹੈ ਜਿਹਾ ਸੀ, ਉਹ ਆਪਣੀ ਡਿਊਟੀ ਤੇ ਹਾਜ਼ਰ ਹੈ, ਤੈਨੂੰ ਤੇਰੀਆਂ ਲੋੜਾਂ ਪੂਰੀਆਂ ਕਰਦਾ ਹੈ, ਤੈਨੂੰ ਟਾਈਮ ਸਿਰ ਰਿਜ਼ਕ ਪਹੁੰਚਾਉਂਦਾ ਹੈ। ਉਹਨੇ ਤਾਂ ਨਹੀਂ ਤੈਨੂੰ ਵਿਸਾਰਿਆ। ਜੇ ਤੈਂ ਵਿਸਾਰਿਆ, ਤੂੰ ਆਪਣੇ ਅੰਦਰ ਝਾਕ, ਤੂੰ ਆਪਣੀ ਕੀਤੀ ਪਾਏਗਾ, ਆਹੀ ਕੀਤੀ ਪਾਉਣੀ ਹੈ, ਹੋਰ ਕਰਦਾ ਕੀ ਹੈ? ਜੇ ਰੱਬ ਵਿਸਾਰਿਆ ਹੋਇਆ, ਇਹਦਾ ਤੈਨੂੰ ਆਪੇ ਰਿਜ਼ਲਟ ਮਿਲ ਜੂ, ਇਹਦਾ ਨੁਕਸਾਨ ਤੈਨੂੰ ਆਪੇ ਗਾਹਾਂ ਪਤਾ ਲੱਗ ਜੂ ਕੀ ਹੋਇਆ। ਹਾਂਜੀ।